ਉਹ ਹਾਂਜੀ, ਕੀ ਹਾਲ ਚਾਲ ਆ ਜੀ ਸਾਰੇ ਭਰਾਵਾਂ ਦਾ? ਤੇ ਉਮੀਦ ਆ ਸਾਰੇ ਭਰਾ ਠੀਕ ਠਾਕ ਵਧੀਆ ਹੋਣਗੇ ਤੇ ਆਪਾਂ ਵੀ ਪੂਰੇ ਵਧੀਆ। ਸਵਾਗਤ ਕਰਦੇ ਹਾਂ ਅੱਜ ਫੇਰ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਜੀ, ਅੱਜ ਦੀ ਵੀਡੀਓ 'ਚ ਆਪਾਂ ਗੱਲਬਾਤ ਕਰਾਂਗੇ ਤੁਹਾਡੇ ਸਾਰੇ ਭਰਾਵਾਂ ਨਾਲ ਗੋਲੀ, ਦੇਸੀ ਭਸਮਾਂ ਵਾਲੀ ਗੋਲੀ ਲਾਉਣ ਬਾਰੇ, ਵੀ ਬਾਜੀ ਤੇ ਵੀਰ ਹਰ ਇੱਕ ਵੀਰ ਦੇਸੀ ਭਸਮਾਂ ਵਾਲੀ ਗੋਲੀ ਲਾ ਕੇ ਛੱਡਦਾ, ਠੀਕ ਆ। ਤੇ ਦੇਸੀ ਭਸਮਾਂ ਵਾਲੀ ਗੋਲੀ ਲਾਉਣ ਦਾ ਸਹੀ ਤਰੀਕਾ ਕੀ, ਅੱਜ ਬਈ ਤੁਹਾਡੇ ਨਾਲ ਸਾਰੀ ਗੱਲਬਾਤ ਕਰਾਂਗੇ ਆਪਾਂ ਵੀ ਕਿਹੜੇ ਤਰੀਕੇ ਨਾਲ ਆਪਾਂ ਗੋਲੀ ਲਾਈਏ ਤਾਂ ਕਿ ਆਪਣਾ ਕਬੂਤਰ ਬੜੇ ਆਰਾਮ ਨਾਲ ਬਾਜੀ ਤੇ ਉੱਡੇ ਤੇ ਸਾਂਝੀ ਦੇ ਵਿੱਚ ਆਵੇ, ਟਾਈਮ ਪੂਰਾ ਕਰੇ, ਚਾਹੇ ਉਹ ਬਾਜੀ 7 ਤੋਂ 7 ਵਾਲੀ ਆ, ਚਾਹੇ ਬਾਜੀ ਲੋਆਂ ਵਾਲੀ ਆ, ਗਰਮੀਆਂ ਵਾਲੀ ਆ। ਤੇ ਬਾਈ ਜੀ, ਤੇ ਗੱਲਬਾਤ ਕਰਦੇ ਹਾਂ ਅੱਜ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਅੱਜ ਸਹੀ ਤਰੀਕਾ ਵੀ ਕਿਵੇਂ ਗੋਲੀ ਲਾਉਣੀ ਚਾਹੀਦੀ ਬਾਈ ਜੀ, ਤੇ ਦੇਸੀ ਭਸਮਾਂ ਵਾਲੀ ਗੋਲੀ ਆਪਾਂ ਬਣਾਉਣੀ ਕਿਵੇਂ ਆ ਤੇ ਲਾਉਣੀ ਕਿਵੇਂ ਆ, ਤੇ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਬਾਈ ਜੀ। ਤੇ ਤਿੰਨ ਤਰੀਕੇ ਵਰਤਦੇ ਆ ਵੀਰ ਸਾਰੇ ਵੀਰ, ਤੇ ਜਿਹੜਾ ਸਭ ਤੋਂ ਤਰੀਕਾ ਵਧੀਆ ਹੋਊਗਾ ਉਹ ਤੁਹਾਨੂੰ ਬਈ ਅੱਜ ਆਪਾਂ ਦੱਸਦੇ ਹਾਂ, ਠੀਕ ਆ ਵੀਰੇ। ਤੇ ਵੀਡੀਓ ਬਈ ਸਾਰੀ ਦੇਖਿਓ, ਵੀਡੀਓ ਐਂਡ ਤੱਕ ਦੇਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਭਰਾ ਬਣ ਕੇ, ਤਾਂ ਕਿ ਹਰ ਇੱਕ ਵੀਰ ਦਾ ਭਲਾ ਹੋ ਜੇ। ਜਿਵੇਂ ਕਿ ਤੁਹਾਨੂੰ ਸਾਰੇ ਭਰਾਵਾਂ ਨੂੰ ਪਤਾ ਬਾਈ, ਆਪਾਂ ਵੀਡੀਓ ਤੁਹਾਡੇ ਸਾਰੇ ਭਰਾਵਾਂ ਦੇ ਭਲੇ ਵਾਸਤੇ ਪਾਉਂਦੇ, ਜਿੰਨੀ ਕੁ ਆਪਾਂ ਨੂੰ ਜਾਣਕਾਰੀ ਹੈ ਕਬੂਤਰ ਬਾਰੇ, ਹੈ ਨਾ, ਨੌਲੇਜ ਆ, ਆਪਾਂ ਤੁਹਾਡੇ ਸਾਰੇ ਵੀਰਾਂ ਨਾਲ ਸਾਂਝੀ ਕਰ ਦਿੰਦੇ ਉਨੀ ਨੌਲੇਜ। ਤੇ ਵੀਰ ਬਣ ਕੇ ਫਿਰ ਜੇ ਮੈਂ ਤੁਹਾਡੀ ਹੈਲਪ ਕਰਦਾ ਹਨਾ ਵੀਰੇ, ਆਪਾਂ ਤੁਹਾਡੀ ਹੈਲਪ ਕਰੀ ਦੀ ਭਰਾ ਬਣ ਕੇ, ਤੁਸੀਂ ਵੀ ਅਗਾਂਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਵੀਡੀਓ ਨੂੰ ਵੇਖ ਕੇ ਉੱਥੇ ਹੀ ਨਾ ਛੱਡਿਆ ਕਰੋ, ਇਗਨੋਰ ਨਾ ਕਰਿਆ ਕਰੋ, ਤਾਂ ਕਿ ਭਰਾ ਬਣ ਕੇ ਹਰ ਇੱਕ ਵੀਰ ਦਾ ਭਲਾ ਹੋ ਜੇ, ਹਰ ਇੱਕ ਵੀਰ ਦੀ ਮਦਦ ਹੋ ਜੇ। ਇਸ ਕਰਕੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਆਪਣਾ ਬਾਈ ਇਹ ਨਵਾਂ ਬੱਚਾ ਚੈੱਕ ਕਰੋ, ਪੱਠਾ ਕਿਵੇਂ ਰਿਹਾ ਬੱਚਾ ਇਹ, ਕਰੋ ਚੈੱਕ। ਤੇ ਬਾਈ ਹੁਣ ਤੁਹਾਡੇ ਸਾਰੇ ਭਰਾਵਾਂ ਨਾਲ ਆਪਾਂ ਗੱਲਬਾਤ ਕਰਦੇ ਹਾਂ। ਚੱਲ ਇਧਰ, ਇਹ ਬੱਚੇ ਨੂੰ ਮਾਰਦਾ ਸੀ। ਤੇ ਪਹਿਲਾਂ ਤਾਂ ਬਾਈ ਆਪਾਂ ਤੁਹਾਨੂੰ ਦੱਸਦੇ ਹਾਂ ਗੋਲੀ, ਦੇਸੀ ਭਸਮਾਂ ਵਾਲੀ ਗੋਲੀ ਬਣਾਉਣੀ ਕਿਵੇਂ ਆ ਵੀਰੇ। ਪਹਿਲਾਂ ਇੱਕ ਗੋਲੀ ਆਪਾਂ ਤੁਹਾਨੂੰ ਦੱਸੀ ਸੀ ਬਣਾਉਣ ਲਈ ਦੇਸੀ ਭਸਮਾਂ ਵਾਸਤੇ, ਉਹ ਵੀਰੇ ਆਪਾਂ ਨਾਰਮਲ ਗੋਲੀ ਦੱਸੀ ਸੀ, ਠੀਕ ਆ। ਤੇ ਹੁਣ ਜਿਹੜੀ ਗੋਲੀ ਆਪਾਂ ਤੁਹਾਨੂੰ ਦੱਸਣ ਲੱਗੇ ਲੋਆਂ ਵਾਲੀ, ਉਹਦੇ ਵਿੱਚ ਆਪਾਂ ਕਿਹੜਾ ਕਿਹੜਾ ਸਮਾਨ ਪਾਉਣਾ, ਕਿਹੜੀਆਂ ਕਿਹੜੀਆਂ ਭਸਮਾਂ ਪਾਉਣੀਆਂ ਵੀਰੇ। ਸਮਾਨ ਥੋੜ੍ਹਾ ਜਿਹਾ ਮਹਿੰਗਾ ਆਊਗਾ, ਲੈ ਆਇਓ। ਤੇ ਜੇ ਤਾਂ ਬਈ ਫਿਰ ਕਬੂਤਰਬਾਜੀ ਦੇ ਵਿੱਚ ਕਬੂਤਰ ਉਡਾਉਣੇ ਆ ਤੁਸੀਂ, ਆਹਨੇ ਵੀ ਤੁਹਾਡੇ ਕਬੂਤਰ ਸ਼ਾਮ ਤੱਕ ਉੱਡਣ ਪੂਰੇ ਵਧੀਆ, ਤਾਂ ਬਈ ਫਿਰ ਸਮਾਨ ਵੀ ਤਾਂ ਲਿਆਉਣਾ ਪਊਗਾ, ਠੀਕ ਆ ਵੀਰੇ। ਪੈਸੇ ਵੀ ਤਾਂ ਥੋੜ੍ਹੇ ਜਿਹੇ ਖਰਚਣੇ ਪੈਣਗੇ, ਸਮਾਨ ਥੋੜ੍ਹਾ ਜਿਹਾ ਮਹਿੰਗਾ ਆਊਗਾ, ਭਸਮਾਂ ਮਹਿੰਗੀਆਂ ਆਉਣਗੀਆਂ, ਗੋਲੀ ਤੁਹਾਡੀ ਪੂਰੀ ਵਧੀਆ ਬਣ ਜੂਗੀ, ਪੂਰਾ ਰਿਜ਼ਲਟ ਦਊਗੀ। ਤੇ ਗੋਲੀ ਲਾਉਣੀ ਕਿਵੇਂ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ ਬਈ, ਵੀ ਐਂ ਗੋਲੀ ਲਾਓ, ਤੁਹਾਡਾ ਕਬੂਤਰ ਐਂ ਤੁਹਾਨੂੰ ਪੂਰਾ ਵਧੀਆ ਰਿਜ਼ਲਟ ਦਊਗਾ, ਠੀਕ ਆ ਬਾਈ ਜੀ। ਤੇ ਆਪਾਂ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ। ਤੇ ਮੇਰਾ ਵੀਰ ਬਣ ਕੇ ਵੀਡੀਓ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬਰ ਤੇ ਵੀਡੀਓ ਲਾਈਕ ਕਰ ਦਿਆ ਕਰੋ ਵੀਰ ਬਣ ਕੇ, ਤਾਂ ਕਿ ਤੁਹਾਡੇ ਤੱਕ ਆਪਣੀ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਆਸਾਨੀ ਨਾਲ ਪਹੁੰਚ ਜਾਵੇ। ਤੇ ਠੀਕ ਆ ਵੀਰ ਜੀ। ਲਓ ਫਿਰ ਬਾਈ ਜੀ, ਤੇ ਭਸਮਾਂ ਕਰੋ ਨੋਟ, ਕਾਪੀ ਪੈਨ ਚੱਕ ਲਓ ਵੀਰ ਬਣ ਕੇ ਤੇ ਲੈ ਆਇਓ। ਸਭ ਤੋਂ ਪਹਿਲਾਂ ਵੀਰੇ ਆਪਾਂ ਲੈ ਕੇ ਆਉਣੀ ਆ ਚਾਂਦੀ ਭਸਮ ਦੀ ਇੱਕ ਡੱਬੀ, ਠੀਕ ਆ ਵੀਰੇ। ਤੇ ਦੂਜੇ ਨੰਬਰ 'ਤੇ ਆਪਾਂ ਲੈ ਕੇ ਆਉਣੀ ਆ ਸੋਨਾ ਭਸਮ ਦੀ ਇੱਕ ਡੱਬੀ, ਠੀਕ ਆ ਬਾਈ ਜੀ। ਤੀਜੇ ਨੰਬਰ 'ਤੇ ਆਪਾਂ ਲੈ ਕੇ ਆਉਣੇ ਆ 40 ਚਾਂਦੀ ਦੇ ਵਰਕ, ਠੀਕ ਆ ਵੀਰੇ। ਤੇ ਚੌਥੇ ਨੰਬਰ 'ਤੇ ਆਪਾਂ ਲੈ ਕੇ ਆਉਣੇ ਆ 20 ਸੋਨੇ ਦੇ ਵਰਕ, ਠੀਕ ਆ ਬਾਈ ਜੀ। ਇਹ ਥੋੜ੍ਹੇ ਮਹਿੰਗਾ ਹੋਊਗਾ ਸਮਾਨ, ਚਾਂਦੀ ਦੇ ਵਰਕ ਥੋੜ੍ਹੇ ਚਲੋ ਸਸਤੇ ਆ ਜਾਣਗੇ, ਪਰ ਦੂਜਾ ਸਮਾਨ ਥੋੜ੍ਹਾ ਮਹਿੰਗਾ ਹੋਊਗਾ ਬਾਈ ਜੀ। ਤੇ ਤੀਜੇ ਨੰਬਰ 'ਤੇ ਵੀਰੇ ਫੇਰ ਲੈ ਕੇ ਆਉਣੀ ਭਸਮਾਂ ਕੁਸ਼ਤਾ ਕਲੀ ਇੱਕ ਰੱਤੀ, ਠੀਕ ਆ ਬਾਈ ਜੀ। ਤੇ ਕੁਸ਼ਤਾ ਫੌਲਾਦ ਫੇਰ ਇੱਕ ਰੱਤੀ, ਠੀਕ ਆ ਬਾਈ ਜੀ। ਤੇ ਜਵਾਹਰ ਮੋਹਰਾ 1.5 ਰੱਤੀ, ਠੀਕ ਆ ਬਾਈ ਜੀ। ਤੇ ਕੁਸ਼ਤਾ ਸਰਨਾਜਾਨ 1.5 ਰੱਤੀ ਬਾਈ ਜੀ। ਤੇ ਕੁਸ਼ਤਾ ਗੁਰਨਾਰ ਇੱਕ ਰੱਤੀ, ਠੀਕ ਆ ਬਾਈ ਜੀ। ਤੇ ਇਹ ਚੀਜ਼ਾਂ ਲੈ ਕੇ ਆਉਣੀਆਂ। ਤੇ ਫੇਰ ਆਪਾਂ ਲੈ ਕੇ ਆਉਣੇ ਵੀਰੇ ਅੱਧਾ ਗ੍ਰਾਮ ਛੋਟੀ ਇਲਾਇਚੀ ਦੇ ਬੀਜ, ਅੱਧਾ ਗ੍ਰਾਮ ਵੱਡੀ ਇਲਾਇਚੀ ਦੇ ਬੀਜ, ਤੇ ਅੱਧਾ ਗ੍ਰਾਮ ਫਿੱਕੇ ਗੁਲਾਬ ਦੇ ਫੁੱਲ ਗੁਲਾਬੀ, ਤੇ ਅੱਧਾ ਗ੍ਰਾਮ ਲੈ ਕੇ ਆਉਣੀ ਮਲੱਠੀ, ਤੇ ਅੱਧਾ ਗ੍ਰਾਮ ਲੈ ਕੇ ਆਉਣਾ ਵੀਰੇ ਆਪਾਂ ਜੰਗਲੀ ਪੁਦੀਨਾ, ਠੀਕ ਆ। ਇਹਨਾਂ ਚੀਜ਼ਾਂ ਨੂੰ, ਇਹ ਜਿਹੜੇ ਆਪਾਂ ਹੁਣ ਦੱਸੇ ਮਗਰੋਂ, ਇਹ ਚੀਜ਼ਾਂ ਤੁਸੀਂ ਕਰ ਲਿਓ ਮਿਕਸ, ਸਾਰੀਆਂ ਮਿਕਸ ਕਰਾ ਲਿਓ। ਤੇ ਜਿਹੜੀਆਂ ਭਸਮਾਂ ਉਹ ਅੱਡ ਪਾਉਣੀਆਂ ਵੀਰੇ। ਤੇ ਜਿਹੜੀਆਂ ਇਹ ਚੀਜ਼ਾਂ ਤੁਹਾਨੂੰ ਦੱਸੀਆਂ ਇਲਾਇਚੀਆਂ ਦੇ ਬੀਜ, ਇਹ ਦੋ ਚੁੰਡੀਆਂ ਭਰ ਕੇ ਵੀਰੇ ਤੁਸੀਂ ਕਿਸੇ ਭਾਂਡੇ 'ਚ ਪਾ ਲੈਣੀਆਂ, ਠੀਕ ਆ ਬਈ। ਤੇ ਉਦੋਂ ਬਾਅਦ ਜਿਹੜੀਆਂ ਭਸਮਾਂ ਦੱਸੀਆਂ ਸਾਰੀਆਂ, ਉਹ ਭਸਮਾਂ ਇੱਕ ਥਾਂ ਪਾ ਲੈਣੀਆਂ। ਇੱਕ ਡੱਬੀ ਲੈ ਕੇ ਆਉਣੀ ਆਪਾਂ ਖਮੀਰੇ ਦੀ, ਠੀਕ ਆ ਬਾਈ ਜੀ। ਖਮੀਰੇ ਦੀ ਡੱਬੀ ਲਿਆ ਕੇ ਤੇ ਚਾਂਦੀ ਦੇ ਵਰਕ ਆਪਾਂ ਇਹਨਾਂ ਦੇ ਵਿੱਚ ਪਾ ਲੈਣੇ ਆ, ਸੋਨੇ ਦੇ ਵਰਕ ਆਪਾਂ ਇਹਨਾਂ ਦੇ ਵਿੱਚ ਪਾ ਲੈਣੇ ਆ, ਸਾਰਾ ਕੁਝ ਮਿਕਸ ਕਰ ਲੈਣਾ। ਤੇ ਜਿਹੜਾ ਆਪਾਂ ਦੂਜੀਆਂ ਦੱਸੀਆਂ ਤੁਹਾਨੂੰ ਇਹ ਛੋਟੀ ਇਲਾਇਚੀ ਦੇ ਬੀਜ, ਵੱਡੀ ਇਲਾਇਚੀ ਦੇ ਬੀਜ, ਇਹ ਵੀਰੇ ਆਪਾਂ ਦੋ ਚੁੰਡੀਆਂ ਹੀ ਲੈਣੀਆਂ, ਬਾਹਲੇ ਨਹੀਂ ਲੈਣੇ, ਠੀਕ ਆ ਬਈ। ਤੇ ਬਾਕੀ ਸਾਰਾ ਕੁਝ ਮਿਕਸ ਕਰ ਲਿਓ। ਮਿਕਸ ਕਰਕੇ ਤੇ ਖਮੀਰੇ ਦੀ ਡੱਬੀ ਵਿੱਚ ਮਿਕਸ ਕਰ ਲਿਓ, ਠੀਕ ਆ ਬਈ। ਖਮੀਰਾ ਬੇਸ਼ੱਕ ਦੀ ਅੱਧੀ ਡੱਬੀ ਕਰ ਲਿਓ, ਬਾਹਲਾ ਨਾ ਪਾਇਓ। ਤੇ ਬਾਕੀ ਚਾਂਦੀ ਭਸਮ ਦੀ ਡੱਬੀ ਪਾ ਲਿਓ, ਸੋਨਾ ਭਸਮ ਦੀ ਡੱਬੀ ਪਾ ਲਿਓ, ਚਾਂਦੀ ਦੇ ਵਰਕ ਪਾ ਲਿਓ, ਸੋਨੇ ਦੇ ਵਰਕ ਪਾ ਲਿਓ। ਤੇ ਇਹ ਚੀਜ਼ਾਂ ਸਾਰੀਆਂ ਮਿਕਸ ਕਰ ਲਿਓ। ਤੇ ਮਿਕਸ ਕਰਕੇ ਬਾਈ ਜੀ ਗੋਲੀਆਂ ਬਣਾ ਲਿਓ ਛੋਲਿਆਂ ਦੇ ਦਾਣੇ ਜਿਹੜੀਆਂ ਜਿਹੜੀਆਂ, ਠੀਕ ਆ ਵੀਰੇ। ਛੋਲਿਆਂ ਦੇ ਦਾਣੇ ਜਿਹੜੀਆਂ ਗੋਲੀਆਂ ਬਣਾ ਕੇ ਵੱਟ ਕੇ ਰੱਖ ਲਿਓ, ਠੀਕ ਆ ਬਾਈ ਜੀ। ਤੇ ਉਦੋਂ ਬਾਅਦ ਦੇਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ ਵੀਰੇ। ਕਈ ਵੀਰੇ ਤਿੰਨ ਤਰੀਕੇ ਵਰਤਦੇ ਆ ਸਾਰੇ ਭਰਾ। ਪਹਿਲਾ ਤਰੀਕਾ ਵੀਰੇ, ਬਦਾਮ ਨੂੰ ਉਬਾਲ ਕੇ ਉਹਦੀ ਬਣੀ ਤਣੀ ਛਿੱਲ ਲਾਹ ਕੇ ਉਹਦੇ ਵਿੱਚ ਗੋਲੀ ਪਾ ਕੇ ਉੱਤੋਂ ਧਾਗੇ ਨਾਲ ਬੰਨ੍ਹ ਕੇ ਰੀਲ ਦੇ ਨਾਲ, ਤੇ ਉਹਨੀ ਕੱਟ ਕੇ ਦੇ ਵਿੱਚ ਸੂਈ ਨਾਲ ਮੋਰੀ ਕੱਢ ਕੇ ਤੇ ਕਬੂਤਰ ਨੂੰ ਦੇ ਕੇ ਛੱਡ ਦਿੰਦੇ ਆ, ਠੀਕ ਆ ਬਈ। ਇਹ ਤਰੀਕਾ ਬਿਲਕੁਲ ਗਲਤ ਆ ਯਾਰ।
ਬਈ, ਕਿਉਂਕਿ ਜਦੋਂ 10 ਕੁ ਵਜੇ ਕਬੂਤਰ ਉੱਡਦਾ, 10 ਗਰਮ ਹੋ ਜਾਂਦਾ, 10 ਵਜੇ ਨੂੰ ਗੋਲੀ ਖੁਰਨੀ ਸ਼ੁਰੂ ਹੋ ਜਾਂਦੀ ਆ। ਕਬੂਤਰ ਨੂੰ ਗੋਲੀ ਦੀ ਐਨਰਜੀ ਗੋਲੀ ਦੇਣੀ ਸ਼ੁਰੂ ਕਰ ਦਿੰਦੀ, ਤਾਕਤ ਦੇਣੀ ਸ਼ੁਰੂ ਕਰ ਦਿੰਦੀ ਆ ਅਤੇ ਕਬੂਤਰ ਨੂੰ ਜੋ ਕਿ ਉਦੋਂ ਲੋੜ ਹੁੰਦੀ ਨਹੀਂ ਬਾਈ ਜੀ, ਇਹ ਚੀਜ਼ ਦੀ ਲੋੜ ਹੀ ਨਹੀਂ ਹੁੰਦੀ ਉਦੋਂ ਕਬੂਤਰ ਨੂੰ। ਗੋਲੀ, ਤਾਕਤ, ਐਨਰਜੀ, ਇਹ ਚੀਜ਼ ਦੀ ਗੋਲੀ ਦੀ ਲੋੜ ਹੁੰਦੀ ਨਹੀਂ ਕਬੂਤਰ ਨੂੰ ਹਜੇ ਉਦੋਂ। ਕਬੂਤਰ 2-2:30 ਵਜੇ ਤੱਕ ਵੀਰੇ ਆਪਦੀ ਜਾਨ 'ਤੇ ਉੱਡਦਾ, ਆਪਦੇ ਦਮ 'ਤੇ ਉੱਡਦਾ ਬਾਈ, ਠੀਕ ਆ ਬਾਈ ਜੀ। ਅਤੇ ਇਸ ਕਰਕੇ ਇਹ ਤਰੀਕਾ ਬਿਲਕੁਲ ਗਲਤ ਆ ਬਾਈ ਜੀ। ਅਤੇ ਦੂਜਾ ਨੰਬਰ, ਸਾਰੇ ਭਰਾ ਗੋਲੀ ਫੇਰ ਕਈ ਭਰਾ ਮੋਮ ਜਾਮ ਦੇ ਲਿਫਾਫੇ 'ਚ ਬੰਨ੍ਹ ਕੇ ਦੇ ਦਿੰਦੇ ਆ, ਠੀਕ ਆ, ਅਤੇ ਵਿੱਚ ਮੋਰੀ ਕੱਢ ਕੇ ਕਬੂਤਰ ਨੂੰ ਦੇ ਦਿੰਦੇ ਆ। ਉਹ 10 ਵਜੇ ਫੇਰ ਗੋਲੀ ਖੁਰਨੀ ਸ਼ੁਰੂ ਹੋ ਜਾਂਦੀ ਬਾਈ ਜੀ। 10 ਵਜੇ ਗੋਲੀ ਕਰਨੀ ਸ਼ੁਰੂ ਹੋ ਜਾਂਦੀ ਆ ਅਤੇ ਉਦੋਂ ਬਾਅਦ ਕਬੂਤਰ ਨੂੰ ਐਨਰਜੀ ਮਿਲਣੀ ਸ਼ੁਰੂ ਹੋ ਜਾਂਦੀ ਆ ਅਤੇ ਕਬੂਤਰ ਵੀਰੇ 4, 4:30, 5 ਵਜੇ ਤੱਕ ਥੱਕ ਜਾਂਦਾ ਅਤੇ ਉਦੋਂ ਬਾਅਦ ਬਹਿ ਜਾਂਦਾ, ਠੀਕ ਆ। ਜੋ ਕਿ ਇਹ ਚੀਜ਼ ਦੀ ਲੋੜ ਉਦੋਂ ਨਹੀਂ ਹੁੰਦੀ ਕਬੂਤਰ ਨੂੰ। ਕਬੂਤਰ 2-2:30 ਵਜੇ ਤੱਕ ਆਪਦੀ ਜਾਨ 'ਤੇ ਉੱਡਦਾ ਵੀਰੇ, ਆਪਦੀ ਦਮ 'ਤੇ, ਆਪਦੀ ਜਾਨ 'ਤੇ। ਅਤੇ 2-2:30 ਵਜੇ ਤੋਂ ਬਾਅਦ ਕਬੂਤਰ ਨੂੰ ਐਨਰਜੀ ਦੀ, ਤਾਕਤ ਦੀ ਅਤੇ ਸਟਰੈਂਥ ਦੀ ਲੋੜ ਪੈਂਦੀ ਆ। ਇਸ ਕਰਕੇ ਗੋਲੀ ਇਹ ਦੋ ਤਰੀਕੇ ਨਾ ਵਰਤਿਆ ਕਰੋ। ਗੋਲੀ ਵਰਤਣ ਦਾ ਤਰੀਕਾ ਤੁਹਾਨੂੰ ਮੈਂ ਦੱਸਦਾ ਵੀ ਕਿਵੇਂ ਆਪਾਂ ਗੋਲੀ ਲਾਉਣੀ ਆ, ਵੀ ਕਿਵੇਂ ਆਪਣੇ ਲਈ ਗੋਲੀ ਬੈਸਟ ਰਹੂਗੀ, ਕਿਵੇਂ ਗੋਲੀ ਆਪਣੇ ਲਈ ਵਧੀਆ ਰਹੂਗੀ। ਅਤੇ ਗੋਲੀ ਬਈ ਜੇ ਲਾਉਣੀ ਆ ਨਾ, ਆਟੇ 'ਚ ਲਾਓ ਵੀਰੇ। ਆਹ ਦੇਖੋ, ਇੰਨਾ ਕੁ ਆਟਾ ਲੈ ਲਿਓ, ਜਿਵੇਂ ਆਹ ਹੁਣ ਆਪਾਂ ਆਟਾ ਲਿਆ, ਇੰਨਾ ਕੁ ਆਟਾ ਲੈ ਕੇ ਬਾਈ ਜੀ ਅਤੇ ਐਂ ਚੌਰਸ ਗੋਲੀ ਕਰ ਲਿਓ। ਮੰਨ ਲਓ ਆਪਾਂ, ਮੈਂ ਤੁਹਾਨੂੰ ਇੱਕ ਉਦਾਹਰਨ ਦੇਣ ਲੱਗਾ, ਮੰਨ ਲਓ ਤੁਸੀਂ ਆਹ ਦੇਸੀ ਭਸਮ ਵਾਲੀ ਗੋਲੀ ਹੈ, ਤੁਸੀਂ ਐਂ ਚੌਰਸ ਕਰ ਲਈ ਅਤੇ ਚੌਰਸ ਕਰਕੇ ਬਾਈ ਜੀ, ਹੁਣ ਮੈਂ ਇੱਕ ਵਾਰ ਇਕੱਲਾ ਹੈ ਨਾ, ਵੀਡੀਓ ਬਣਾਉਣ ਵਾਲਾ ਮੇਰੇ ਕੋਲ ਹੈ ਨਹੀਂ, ਮੰਨ ਲਓ ਨਹੀਂ, ਮੈਂ ਤੁਹਾਨੂੰ ਦੱਸਦਾ। ਆਹ ਦੇਖੋ ਬਈ, ਐਂ ਆਟਾ ਕਰ ਲਿਓ ਗੋਲ ਅਤੇ ਵਿੱਚ ਐਂ ਰੱਖਿਓ ਗੋਲੀ। ਗੋਲੀ ਰੱਖ ਕੇ ਆਟੇ ਨੂੰ ਸਾਰੇ ਪਾਸੇ ਐਂ ਢੱਕ ਦਿਓ ਬਾਈ, ਜਮਾਂ ਆਟੇ ਨੂੰ ਸਾਰੇ ਪਾਸੇ ਢੱਕ ਲਓ, ਜਿਵੇਂ ਹੁਣ ਮੈਂ ਢੱਕੀ ਜਾਂਦਾ। ਆਹ ਦੇਖੋ ਬਈ ਜੀ, ਆਪਾਂ ਆਟਾ ਸਾਰੇ ਪਾਸੇ ਢੱਕ ਲਿਆ ਨਾ, ਜਮਾਂ ਆਟਾ ਆਪਾਂ ਬੰਦ ਕਰਤਾ, ਉਹ ਗੋਲੀ ਚੌਰਸ ਗੋਲੀ ਵਾਂਗੂ ਕਰਤਾ, ਨਾਲੇ ਇਹਦੇ ਨਾਲ ਕਬੂਤਰ ਨੂੰ ਗੋਲੀ ਦੇਣੀ ਸੌਖੀ ਹੋ ਜਾਂਦੀ ਆ। ਹੁਣ ਆਟਾ ਆਪਾਂ ਚਾਰੇ ਪਾਸੇ ਢੱਕ ਲਿਆ। ਆ ਲਓ ਬਾਈ ਜੀ। ਅਤੇ ਇਹ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਤਵੇ ਦੇ ਉੱਤੇ ਵੀਰੇ ਭੁੰਨਣਾ, ਜਮਾਂ ਕਾਲਾ ਨਹੀਂ ਕਰਨਾ। ਇਹ ਤਵੇ ਦੇ ਉੱਤੇ ਰੱਖ ਕੇ, ਗੈਸ ਚਲਾ ਕੇ ਤਵੇ ਦੇ ਉੱਤੇ ਇਹਨੂੰ ਬਾਈ ਸੇਕ ਲਵਾ ਲਿਓ। ਸੇਕ ਲਵਾ ਕੇ ਇਹਨੂੰ ਜਿਵੇਂ ਆਪਣੀ ਰੋਟੀ ਲਾਲ ਹੁੰਦੀ, ਬਸ ਇੰਨਾ ਕੁ ਲਾਲ ਕਰ ਲਿਓ, ਭੁੰਨ ਜੇ ਲਿਓ ਬਾਈ, ਕਾਲਾ ਨਹੀਂ ਕਰਨਾ। ਰੋਟੀ ਜਿਵੇਂ ਆਪਣੀ ਰੋਟੀ ਨਹੀਂ ਰੜੀ ਹੁੰਦੀ ਲਾਲ ਜੀ, ਐਂ ਇਹਨੂੰ ਰਾੜ ਲਿਓ। ਅਤੇ ਉਸ ਤੋਂ ਬਾਅਦ ਬਈ ਇਹ ਤੁਸੀਂ ਮੰਨ ਲਓ ਜਿਵੇਂ ਅੱਜ ਕਬੂਤਰ ਸਾਂਭੀ ਜਾਂਦੇ ਆ, ਕੱਲ੍ਹ ਨੂੰ ਤੁਸੀਂ ਕਬੂਤਰ ਬਾਜੀ 'ਤੇ ਛੱਡਣਾ, ਅਤੇ ਤੁਸੀਂ ਅੱਜ ਰਾਤ ਨੂੰ ਬਣਾ ਕੇ ਰੱਖਣਾ ਬਈ, ਇਹ 8-9 ਵਜੇ ਰਾਤ ਨੂੰ ਬਣਾ ਕੇ ਰੱਖ ਲਿਓ ਗੋਲੀ ਨੂੰ। ਆਟੇ ਦੇ ਵਿੱਚ ਪਾ ਕੇ ਗੋਲੀ ਤੇ ਐਂ ਆਟਾ ਚੌਰਸ ਕਰਕੇ ਤੇ ਗੋਲੀ ਆਟੇ ਦੇ ਵਿੱਚ ਪਾ ਕੇ ਹੈ ਨਾ, ਤੇ ਉੱਤੇ ਤਵੇ 'ਤੇ ਰੱਖ ਕੇ ਇਹਨੂੰ ਭੁੰਨ ਲਿਓ। ਭੁੰਨ ਕੇ ਜਿਵੇਂ ਰੋਟੀ ਲਾਲ ਹੁੰਦੀ, ਇੰਨਾ ਕੁ ਲਾਲ ਕਰ ਲਿਓ। ਤੇ ਬਾਈ ਜੀ ਰਾਤ ਨੂੰ ਤੇ ਸੁਬਾਹ ਮੰਨ ਲਓ ਜਦੋਂ ਤੁਸੀਂ ਕਬੂਤਰ ਬਾਜੀ 'ਤੇ ਲੈ ਗਏ ਹੈ ਨਾ ਬਈ, ਕਬੂਤਰ ਲਿਖਾ ਤਾ ਤੇ ਉਹਨਾਂ ਨੇ ਕਹਿ ਤਾ ਬਈ ਆਪੋ ਆਪਣੇ ਕਬੂਤਰਾਂ ਨੂੰ ਪਾਣੀ ਲਾ ਲਓ। ਤੇ ਬਈ ਇਹ ਨਾ ਹੋਵੇ ਤੁਸੀਂ ਗੋਲੀ ਦਿੱਤੀ ਇਹ ਦੇਸੀ ਭਸਮ ਵਾਲੀ ਤੇ ਉੱਤੋਂ ਦੀ ਸਾਰਾ 20, 30, 40 ml ਜਿੰਨਾ ਪਾਣੀ ਦੇਣਾ ਪਾਣੀ ਦੇ ਕੇ ਉਦੋਂ ਬਾਅਦ ਕਬੂਤਰ ਛੱਡਤਾ। ਇਹ ਗੱਲ ਬਿਲਕੁਲ ਗਲਤ ਆ। ਕਬੂਤਰ ਬਈ ਪਾਣੀ ਪਲਚਦਾ ਹੁੰਦਾ, ਕਈ ਵਾਰ ਗੋਲੀ ਵੀ ਬਾਹਰ ਕੱਢ ਦਿੰਦਾ। ਇਸ ਕਰਕੇ ਜਦੋਂ ਉਹਨਾਂ ਨੇ ਆਵਾਜ਼ ਦਿੱਤੀ ਵੀ ਪਾਣੀ ਲਾ ਲਓ ਕਬੂਤਰਾਂ ਨੂੰ, ਵੀਰੇ ਇਹ ਦੇ ਕੇ ਆਟੇ ਵਾਲੀ ਗੋਲੀ ਹੈ ਨਾ ਦੇਸੀ ਭਸਮਾਂ ਵਾਲੀ, ਤੇ ਉੱਤੋਂ 10 ml ਪਾਣੀ ਲਾ ਕੇ ਤੇ 2-4 ਮਿੰਟ ਉਹਦੀ ਵੇਟ ਕਰਿਓ, ਨਿਗਾਹ ਰੱਖਿਓ ਵੀ ਕਬੂਤਰ ਪਲਚਦਾ ਤਾਂ ਨਹੀਂ, ਗੋਲੀ ਬਾਹਰ ਤਾਂ ਨਹੀਂ ਕੱਢਦਾ। ਜਦੋਂ ਤੁਹਾਨੂੰ ਪਤਾ ਲੱਗ ਗਿਆ ਵੀ ਨਹੀਂ ਕਬੂਤਰ ਸੈੱਟ ਹੋ ਗਿਆ, ਗੋਲੀ ਬਾਹਰ ਨਹੀਂ ਕੱਢੀ, ਫੇਰ ਉੱਤੋਂ ਦੂਜਾ ਪਾਣੀ ਦੇ ਕੇ ਕਬੂਤਰ ਨੂੰ ਛੱਡ ਦਿਓ। ਠੀਕ ਆ ਬਾਈ ਜੀ। ਫਿਰ ਰੱਬ ਦਾ ਨਾਮ ਲੈ ਕੇ ਕਬੂਤਰ ਨੂੰ ਛੱਡ ਦਿਓ। ਤੇ ਵੀਰੇ ਇਹ ਗੋਲੀ ਖੁਰੂਗੀ ਘੱਟੋ ਘੱਟ, ਰੱਬ ਤੁਹਾਡਾ ਭਲਾ ਲਵੇ, 2-2:30 ਵਜੇ ਕਬੂਤਰ ਆਪਦੀ ਜਾਨ 'ਤੇ ਉੱਡੂਗਾ। ਉਦੋਂ ਬਾਅਦ ਵੀਰੇ ਜਦੋਂ ਕਬੂਤਰ ਪੂਰਾ ਗਰਮ ਹੋ ਗਿਆ, ਇਹ ਆਟਾ ਖੁਰ ਜਾਣਾ ਤੇ ਗੋਲੀ ਵਿੱਚੋਂ ਆ ਜਾਣੀ ਆ ਬਾਹਰ। ਤੇ ਉਦੋਂ ਬਾਅਦ 2-2:30 ਵਜੇ ਤੋਂ ਬਾਅਦ ਜੋ ਕਬੂਤਰ ਥਕਾਵਟ ਮਹਿਸੂਸ ਕਰੂਗਾ, ਉਦੋਂ ਬਾਅਦ ਵੀਰੇ ਇਹ ਗੋਲੀ ਨੇ ਉਹਨੂੰ ਐਨਰਜੀ ਦੇਣੀ ਸ਼ੁਰੂ ਕਰ ਦੇਣੀ ਆ ਕਬੂਤਰ ਨੂੰ। ਕਬੂਤਰ ਵਿੱਚ ਤਾਕਤ ਆਉਣੀ ਸ਼ੁਰੂ ਹੋ ਜਾਣੀ ਆ, ਹੱਡਾਂ ਪੈਰਾਂ 'ਚ ਸਾਰੇ ਕਬੂਤਰ ਐਨ ਪੂਰਾ ਮਜ਼ਬੂਤ ਬਣਦਾ ਜਾਣਾ। ਤੇ ਵੀਰੇ ਕਬੂਤਰ ਨੂੰ ਗਰਮੀ ਮਹਿਸੂਸ ਨਹੀਂ ਹੋਣੀ, ਕਬੂਤਰ ਅੰਦਰੋਂ ਠਰਨ ਲੱਗ ਜਾਣਾ। ਜਿੰਨੇ ਕਬੂਤਰ ਤਪਿਆ ਹੋਊਗਾ, ਕਬੂਤਰ ਨੂੰ ਠਰਨ ਲੱਗ ਜਾਣਾ। ਕਬੂਤਰ ਦੀ ਨਿਗਾਹ ਰੱਖਿਓ, ਕਬੂਤਰ ਵੇਖਿਓ ਫਿਰ ਬਈ ਤੁਹਾਡਾ ਚੱਕਰ ਮਾਰ ਮਾਰ ਚੜੂਗਾ, ਰੱਬ ਵੱਲ ਨੂੰ ਵੜੂਗਾ, ਅਸਮਾਨ ਵੱਲ ਨੂੰ, ਸੂਰਜ ਕੋਲ ਜਾ ਜਾ ਘੁੰਮ ਘੁੰਮ ਚੜੂਗਾ ਜਦੋਂ ਇਹ ਗੋਲੀ ਆਟੇ ਵਾਲੀ, ਆਟੇ 'ਚੋਂ ਦੇਸੀ ਭਸਮ ਵਾਲੀ ਬਾਹਰ ਆਊਗੀ। ਤੇ ਕਿਉਂਕਿ ਬਈ ਸਭ ਤੋਂ ਬੈਸਟ ਤਰੀਕਾ ਇਹੀ ਆ ਗੋਲੀ ਦੇਣ ਦਾ। ਕੋਈ ਬਦਾਮਾਂ 'ਚ ਨਾ ਦਿਓ, ਕੋਈ ਮੋਮ ਜਾਂ ਲਿਫਾਫੇ ਨਾ ਦਿਓ, ਆਟੇ 'ਚ ਬੰਨ੍ਹ ਕੇ ਦਿਓ। ਜਦੋਂ 2-2:30 ਵਜੇ ਤੱਕ ਕਬੂਤਰ ਆਪ ਉੱਡੂਗਾ, ਉਦੋਂ ਬਾਅਦ ਆਟਾ ਖੁਰ ਜੂ, ਗੋਲੀ ਬਾਹਰ ਆ ਜੂ, ਤੇ ਉਦੋਂ ਬਾਅਦ ਗੋਲੀ ਅਸਰ ਕਰੂਗੀ ਬਈ। ਤੁਹਾਡਾ ਕਬੂਤਰ ਆਰਾਮ ਨਾਲ ਉੱਡੂਗਾ 7 ਤੋਂ 7 ਵਾਲੀ ਬਾਜੀ ਆਰਾਮ ਨਾਲ ਵੀਰੇ, ਬੜੇ ਆਰਾਮ ਨਾਲ। ਕਬੂਤਰ ਥੱਕੂਗਾ ਨਹੀਂ, ਗਰਮੀ ਮਹਿਸੂਸ ਨਹੀਂ ਕਰੂਗਾ, ਥਕਾਵਟ ਮਹਿਸੂਸ ਨਹੀਂ ਕਰੂਗਾ। ਤੁਹਾਡਾ ਕਬੂਤਰ ਵੀਰੇ ਬੜੇ ਆਰਾਮ ਨਾਲ ਜਾਊਗਾ ਬਾਜੀ 'ਚ, ਕਿਉਂਕਿ ਜਦੋਂ ਆਟਾ ਖੁਰ ਗਿਆ, ਗੋਲੀ ਬਾਹਰ ਆ ਗਈ, ਕਬੂਤਰ ਨੂੰ ਐਨਰਜੀ ਫੁੱਲ ਮਿਲਣ ਲੱਗ ਗਈ, ਕਬੂਤਰ ਨੂੰ ਜਾਨ ਪੈਣ ਲੱਗ ਗਈ। ਕਬੂਤਰ ਜਿੰਨਾ ਤਪਿਆ ਹੋਇਆ, ਗਰਮੀ ਮਹਿਸੂਸ ਦੂਰ ਹੋਣ ਲੱਗ ਜਾਣੀ, ਭਸਮਾਂ ਨੇ ਸਾਰੀ ਗਰਮੀ ਕੱਢ ਦੇਣੀ ਆ ਜਿਹੜੀਆਂ ਵਿੱਚ ਆਪਾਂ ਠੰਡੀਆਂ ਚੀਜ਼ਾਂ ਪਾਈਆਂ ਹੋਈਆਂ। ਤੇ ਕਬੂਤਰ ਨੇ ਵੀਰੇ ਥੱਪੇ ਮਾਰ ਮਾਰ ਤਾਂ ਅਸਮਾਨ ਵੱਲ ਨੂੰ ਵੜੂਗਾ, ਰੱਬ ਵੱਲ ਨੂੰ ਵੜੂਗਾ, ਚੱਕਰ ਮਾਰ ਮਾਰ ਸੂਰਜ ਦੇ ਕੋਲੇ ਚੜੂਗਾ। ਬਸ ਨਿਗਾਹ ਰੱਖਿਓ ਮੇਰਾ ਭਰਾ, ਕਬੂਤਰ ਤੁਹਾਡਾ ਉੱਚਾ ਉੱਚਾ ਉੱਡਣਾ ਸ਼ੁਰੂ ਹੋ ਜਾਊਗਾ। ਤੇ ਇਹ ਗੋਲੀ ਆਪਾਂ ਲੋਆਂ ਵਾਲੀ ਬਾਜੀ 'ਚ ਵੀ ਦੇ ਸਕਦੇ ਹਾਂ ਵੀਰੇ, ਤੇ 7 ਤੋਂ 7 ਵਾਲੀ ਬਾਜੀ 'ਚ ਵੀ ਦੇ ਸਕਦੇ ਹਾਂ। ਤੇ ਵੀਡੀਓ ਕਿਵੇਂ ਲੱਗੀ, ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਤੇ ਸਭ ਤੋਂ ਘੈਂਟ ਤੇ ਵਧੀਆ ਤਰੀਕਾ ਵੀਰੇ ਗੋਲੀ ਨੂੰ ਆਟੇ ਦੇ ਵਿੱਚ ਦਿਓ, ਠੀਕ ਆ ਵੀਰ ਜੀ। ਤੇ ਬਾਕੀ ਸਾਰੇ ਭਰਾਵਾਂ ਦਾ ਧੰਨਵਾਦ ਜਿਹੜੇ ਨਾਲ ਆਪਣੇ ਜੁੜੇ, ਜਿਹੜੇ ਨਵੇਂ ਹੋਰ ਵੀ ਜੁੜਦੇ ਆ। ਤੇ ਚਲੋ ਠੀਕ ਆ ਬਾਈ ਜੀ, ਜਲਦੀ ਮਿਲਦੇ ਆ ਫਿਰ ਇੱਕ ਨਵੀਂ ਵੀਡੀਓ ਦੇ ਵਿੱਚ। ਵੀਡੀਓ ਕਿਵੇਂ ਲੱਗੀ, ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।